ਬਾਪੂ।
ਉਹ ਡਰਾਈ ਦਿੱਤੇ ਸੀ, ਹਾਂ।
ਮੈਂ ਚੱਲਿਆ ਨੰਬਰਦਾਰਾਂ ਦੇ, ਉਹਨਾਂ ਦੀ ਬੁੜੀ ਕਹਿੰਦੇ ਕੋਮਾ 'ਚ ਚਲੀ ਗਈ।
ਨਾ, ਤੇ ਵੱਡੇ ਬੰਦੇ ਆ ਤੇ ਜਿੱਥੇ ਮਰਜ਼ੀ ਚਲੇ ਜਾਣ, ਪੈਸੇ ਵਾਲੇ ਬੰਦੇ ਆ ਉਹ।
ਓ ਯਾਰ ਬਾਪੂ, ਤੂੰ ਤਾਂ ਐ ਕਹਿੰਦਾ ਜਿਵੇਂ ਕੈਨੇਡਾ ਗਈ ਹੁੰਦੀ ਐ, ਕੋਮਾ 'ਚ ਗਈ ਆ ਉਹ।
ਓਏ ਕੋਈ ਨਹੀਂ, ਜੇ ਕੋਮਾ 'ਚ ਚਲੀ ਗਈ, ਹੋਰ ਮਹੀਨੇ 20 ਦਿਨਾਂ ਨੂੰ ਕੈਨੇਡਾ ਚਲੀ ਜਾਊਗੀ।
ਉਹ ਬਾਪੂ, ਬੋਲਣੋਂ ਹਟ ਗਈ, ਬਿਮਾਰ ਐ।
ਦੱਸ ਯਾਰ, ਕੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਲੈ ਦੱਸ, ਨੌ ਵੀ ਬਿਮਾਰੀਆਂ ਦੇ ਹੋਰ ਹੀ ਰੱਖੀ ਬੈਠੇ ਆ।
ਉਹਦਾ ਪਤਾ ਲੈਣ ਚੱਲਿਆ ਮੈਂ।
ਜਾਇਆ ਤੂੰ, ਐਂ ਕਰੀ, ਮੈਂ ਗਾਂਹ ਖੇਤ ਗੇੜਾ ਮਾਰੇ ਹੈਂ, ਪੱਠੇ ਦੱਥੇ ਵਾਲੇ ਦੇਖ ਲਈ, ਕੋਈ ਪਸ਼ੂ ਡੰਗਰ ਹੁੰਦਾ। ਐਂ ਸਿਰ ਨਾ ਮਾਰਿਆ ਕਰੋ, ਮਾੜਾ ਮੋਟਾ ਕੰਮ ਕਰਿਆ ਕਰੋ।
ਚੰਗਾ ਬਾਪੂ।
ਤੇ ਨਾਲੇ ਟਾਈਮ ਨਾਲ ਮੁੜੇ, ਉਦੋਂ ਨੂੰ ਤੇਰਾ ਬਾਈ ਬੂਟਾ ਵੀ ਆਜੂ ਤੇ ਮੇਰਾ ਪੁੱਤ ਆੜਤੀਏ ਦੇ ਹਿਸਾਬ ਕਰਿਆ ਉਹ ਅੱਜ।
ਠੀਕ ਹੈ ਬਾਪੂ।
ਹਾਂ।
ਮੈਂ ਚੱਲਿਆ।
ਓਕੇ, ਜਾਓ।
ਹੋਰ ਬਾਪੂ ਜੀ, ਠੀਕ ਹੋ? ਹਾਂ ਪੁੱਤ, ਠੀਕ ਆ, ਦਵਾਈਆਂ ਦੇ ਆਸਰੇ ਤੁਰੇ ਫਿਰਦੇ ਆ।
ਪੈਰੀਂ ਪੈਨੇ ਬਾਪੂ ਜੀ।
ਹਾਂ, ਜਿਉਂਦਾ ਰਹਿ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਉਹ ਕਿਉਂ ਭਾਬੀ ਗੋਹੇ ਨਾਲ ਲਿਬੜੀ ਜਾਂਦੀ ਐ?
ਬੇ ਓਹੋ, ਮੈਨੂੰ ਤਾਂ ਯਾਦ ਹੀ ਨਹੀਂ ਰਿਹਾ ਵੀ ਮੇਰੇ ਹੱਥ ਗੋਹੇ ਵਾਲੇ ਨੇ। ਬੇ ਬੂਟਿਆ, ਮੈਨੂੰ ਐਂ ਦੱਸ, ਤੁਸੀਂ ਜਾ ਕੇ ਕਿੱਥੇ ਆਏ ਹੋ?
ਭਾਬੀ, ਗੋਆ ਗਏ ਸੀ।
ਗੋਹਾ? ਮੈਂ ਵੀ ਇੱਥੇ ਗੋਹਾ। ਬੇ ਮੈਂ ਵੀ ਗੋਹਾ ਹੀ ਸਿੱਟ ਕੇ ਆਈ ਹਾਂ।
ਉਹ ਗੋਹਾ ਨਹੀਂ ਭਾਬੀ, ਗੋਆ ਹੈ, ਉਹ ਤਾਂ ਬਹੁਤ ਸੋਹਣਾ ਹੈ।
ਆਹੋ ਭਾਈ, ਸ਼ਹਿਰਾਂ ਵਾਲੇ ਪਸ਼ੂ ਨੇ, ਚੰਗਾ ਚੋਖਾ ਖਾਂਦੇ ਨੇ, ਗੋਹਾ ਵੀ ਸੋਹਣਾ ਹੀ ਹੋਣਾ। ਆਹ ਸਾਡੇ ਵਾਲੀਆਂ ਤਾਂ ਮੱਚੜੀਆਂ ਖਾ ਕੇ ਤੂੜੀ ਮੋਕ ਹੀ ਮਾਰੀ ਜਾਂਦੀਆਂ।
ਉਹ ਭਾਬੀ, ਮੈਂ ਤੈਨੂੰ ਕਿਵੇਂ ਸਮਝਾਵਾਂ, ਉਹ ਤਾਂ ਸਵਰਗ ਹੈ, ਸਵਰਗ।
ਵੇ ਸਵਰਗ ਨੂੰ ਕਿਹੜਾ ਉਹ ਕਾਜੂ ਬਦਾਮ ਖਾਂਦੀਆਂ ਨੇ, ਗੋਹਾ ਤਾਂ ਗੋਹਾ ਹੀ ਹੁੰਦਾ।
ਕਿਉਂ ਇਹਨਾਂ ਅਨਪੜ੍ਹ ਟੱਬਰਾਂ ਨਾਲ ਮੱਥਾ ਮਾਰੀ ਜਾਂਦੇ ਹੋ? ਕਿੰਨੀ ਗਰਮੀ ਆ, ਚਲੋ ਅੰਦਰ ਚੱਲੀਏ।
ਚਲੋ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਅੱਜ ਕਿਵੇਂ ਪੰਚਾਇਤ ਇਕੱਠੀ ਹੋਈ ਫਿਰਦੀ ਐ, ਸੁੱਖ ਤਾਂ ਹੈ?
ਸਰਪੰਚ ਸਾਹਿਬ ਦੀ ਸੋਚ ਹੈ ਵੀ ਪਿੰਡ ਵਾਸਤੇ ਕੋਈ ਚੰਗਾ ਕਰੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ।
ਸਾਂਝੀਆਂ ਥਾਵਾਂ ਤੇ ਬੂਟੇ ਲਾਉਣ ਦਾ ਵਿਚਾਰ ਕਰਦੇ ਆਂ। ਅੱਜ ਕਰਦੇ ਆਂ ਕਲੱਬ ਵਾਲੇ ਮੁੰਡਿਆਂ ਨੂੰ ਇਕੱਠੇ। ਪਰ ਜੱਗਿਆ, ਤੂੰ ਕਿੱਧਰ ਚੱਲਿਆ?
ਉਹ ਮੈਂ ਨੰਬਰਦਾਰਾਂ ਦੇ ਚੱਲਿਆ, ਕਹਿੰਦੇ ਉਹਨਾਂ ਦੀ ਬੁੜੀ ਵਾਹਵਾ ਢਿੱਲੀ ਐ।
ਉਹ ਜੱਗਿਆ, ਅਸੀਂ ਉਧਰੋਂ ਹੀ ਆਏ ਆਂ। ਬੁੜੀ ਤਾਂ ਭਾਈ ਉਹਨਾਂ ਦੀ ਪੂਰੀ ਹੋ ਗਈ।
ਅੱਛਾ।
ਸੰਸਕਾਰ ਹੈ ਕੱਲ੍ਹ ਨੂੰ। ਉਹ ਮੁੰਡੇ ਬਾਹਰ ਗਏ ਆ ਨਾ। ਚਲੋ, ਆਪਾਂ ਚੱਲਦੇ ਆਂ। ਚਲੋ। ਕਲੱਬ ਵਾਲੇ ਮੁੰਡੇ ਉਡੀਕਦੇ ਹੋਣੇ।
ਚਲੋ। ਪੂਰੀ ਹੋ ਗਈ? ਇਹਦਾ ਮਤਲਬ ਹੁਣ ਤੱਕ ਬੁੜੀ ਅੱਧੀ ਤੁਰੀ ਫਿਰਦੀ ਸੀਗੀ। ਜੱਗਿਆ, ਸਿਆਣੇ ਕਹਿੰਦੇ ਐ, ਜੱਗ ਜਿਉਂਦਿਆਂ ਦੇ ਮੇਲੇ। ਜਦੋਂ ਬੁੜੀ ਪੂਰੀ ਹੋ ਗਈ, ਫਿਰ ਨੰਬਰਦਾਰਾਂ ਦੇ ਕੀ ਲੈਣ ਜਾਣਾ? ਚੱਲ ਖੇਤ ਗੇੜਾ ਮਾਰ ਆ ਤੇ ਘਰੇ ਚੱਲ ਫਿਰ।
ਲੱਗਦਾ ਅੱਜ ਹੈ ਨਹੀਂ ਜੱਟ ਖੇਤ 'ਚ। ਅੱਜ ਤਾਂ ਜਵਾਕਾਂ ਵਾਸਤੇ ਅੰਬ ਹੀ ਲੈ ਚੱਲਦੇ ਆਂ। ਲੈ ਹੁਣ ਇਹਨਾਂ ਨੇ ਆਹ ਨਿੰਮ ਲਾਤੇ। ਭਾਈ, ਇਹ ਤਾਂ ਬਾਹਲੇ ਹੀ ਸੋਹਣੇ ਅੰਬ ਨੇ। ਜਿੱਥੇ ਬੱਚੇ ਖੁਸ਼ ਹੋਣਗੇ, ਲਾਲੀ ਤਾਂ ਪੂਰੀ ਖੁਸ਼ ਹੋ ਜੂਗੀ। ਨਾਲੇ ਤਾਂ ਅਚਾਰ ਪਾਵਾਂਗੇ, ਨਾਲੇ ਅੰਬ ਖਾਵਾਂਗੇ। ਹੈਂ? ਕਿਆ ਬਾਤਾਂ ਨੇ, ਕਿਆ ਸੋਹਣੇ ਅੰਬ ਨੇ।
ਹੈਂ? ਲਾਲਾ ਕੀ ਕਰਦਾ ਫਿਰਦਾ ਖੇਤ 'ਚ? ਉਹ ਵੀ ਅੰਬਾਂ ਦੇ ਬੂਟੇ ਕੋਲੇ? ਕਿਤੇ ਅੰਬ ਤਾਂ ਨਹੀਂ ਤੋੜੀ ਜਾਂਦਾ?
ਲਾਲਾ, ਅੰਬ ਤੋੜੀ ਜਾਂਦਾ?
ਨਾ ਜੱਗਿਆ, ਮੈਂ ਕਿੱਥੇ ਅੰਬ ਤੋੜਦਾ?
ਨਾ ਹੋਰ ਕੀ ਕਰਦਾ ਹੈ?
ਆ ਮੇਰਾ ਝੋਲਾ ਵੇਖ ਲੈ ਤੂੰ।
ਹੋਰ ਕੀ ਕਰਦਾ ਹੈ?
ਜੱਗਿਆ, ਮੈਂ ਤਾਂ 2 ਨੰਬਰ ਆਇਆ ਸੀ ਇੱਥੇ।
2 ਨੰਬਰ ਵਿਖਾ, ਕਿੱਥੇ ਕਿੱਥੇ 2 ਨੰਬਰ?
ਹਾਂ, ਇੱਥੇ ਬਸ ਆ ਵੇਖ, ਇੱਥੇ ਇੱਥੇ ਆ ਵੇਖ ਜੱਗਿਆ, ਆ ਲੈ ਆ ਲੈ
ਦਿਖਾ ਕਿੱਥੇ ਹੈ? ਇਹ 2 ਨੰਬਰ ਹੈ?
ਆ ਲੈ ਲੈ।
50 ਨੰਬਰ ਚੱਕੀ ਫਿਰਦਾ। ਖੜ ਜਾ ਕਰਾਂ, ਖੜ ਜਾ ਕਰਾਂ, ਖੜ ਜਾ।
ਬੂਟਾ ਇਸ਼ਕ ਦਾ ਲਾਇਆ ਏ, ਬੂਟਾ ਇਸ਼ਕ ਦਾ ਲਾਇਆ ਏ, ਬੂਟਾ ਇਸ਼ਕ ਦਾ ਲਾਇਆ ਏ, ਬੂਟਾ ਇਸ਼ਕ ਦਾ ਲਾਇਆ ਏ। ਰੱਬ ਕੋਲ ਤੈਨੂੰ ਸੱਜਣਾ ਵੇ ਮੈਂ ਮੰਗ ਮੰਗ ਪਾਇਆ ਏ, ਵੇ ਮੈਂ ਮੰਗ ਮੰਗ ਪਾਇਆ ਏ, ਉਹ ਤੈਨੂੰ ਮੰਗ ਮੰਗ ਪਾਇਆ ਏ, ਸੱਚੀ ਮੰਗ ਕੇ ਪਾਇਆ ਏ।
ਬੂਟਾ ਕਦੇ ਵੀ ਨਾ ਸੁੱਕਣਾ ਨੀ, ਬੂਟਾ ਕਦੇ ਵੀ ਨਾ ਸੁੱਕਣਾ ਨੀ, ਬੂਟਾ ਕਦੇ ਵੀ ਨਾ ਸੁੱਕਣਾ ਨੀ, ਬੂਟਾ ਕਦੇ ਵੀ ਨਾ ਸੁੱਕਣਾ ਨੀ। ਉਹ ਦੁਨੀਆ ਏ ਮੁੱਕ ਜਾਵੇ, ਸਾਡਾ ਪਿਆਰ ਨਾ ਮੁੱਕਣਾ ਨੀ, ਕਦੇ ਪਿਆਰ ਨਾ ਮੁੱਕਣਾ ਨੀ। ਉਹ ਸਾਡਾ ਪਿਆਰ ਨਾ ਮੁੱਕਣਾ ਨੀ, ਸਾਡਾ ਪਿਆਰ ਨਾ ਮੁੱਕਣਾ ਨੀ।
ਤੇਰੇ ਸਾਹਾਂ ਵਿੱਚ ਸਾਹ ਸੋਹਣਿਆ, ਤੇਰੇ ਸਾਹਾਂ ਵਿੱਚ ਸਾਹ ਸੋਹਣਿਆ, ਤੇਰੇ ਸਾਹਾਂ ਵਿੱਚ ਸਾਹ ਸੋਹਣਿਆ, ਓ ਤੇਰੇ ਸਾਹਾਂ ਵਿੱਚ ਸਾਹ ਸੋਹਣਿਆ। ਐ ਦੁਨੀਆ ਹੈ ਲੱਖ ਵਸਦੀ, ਮੇਰਾ ਤੇਰੇ ਨਾਲ ਜਹਾਨ ਸੋਹਣਿਆ, ਓ ਮੇਰਾ ਤੇਰੇ ਨਾਲ ਜਹਾਨ ਸੋਹਣਿਆ, ਓ ਮੇਰਾ ਤੇਰੇ ਨਾਲ ਜਹਾਨ ਸੋਹਣਿਆ, ਓ ਮੇਰਾ ਤੇਰੇ ਨਾਲ ਜਹਾਨ ਸੋਹਣਿਆ।
ਨੀ ਤੂੰ ਫੁੱਲਾਂ ਵਾਂਗੂ ਹੱਸਦੀ ਰਵੇਂ, ਨੀ ਤੂੰ ਫੁੱਲਾਂ ਵਾਂਗੂ ਹੱਸਦੀ ਰਵੇਂ, ਨੀ ਤੂੰ ਫੁੱਲਾਂ ਵਾਂਗੂ ਹੱਸਦੀ ਰਵੇਂ, ਨੀ ਤੂੰ ਫੁੱਲਾਂ ਵਾਂਗੂ ਹੱਸਦੀ ਰਵੇਂ। ਉਹ ਰੱਬ ਤੋਂ ਦੁਆ ਮੰਗਦਾ, ਸਦਾ ਦਿਲ ਵਿੱਚ ਵਸਦੀ ਰਵੇਂ, ਨੀ ਮੇਰੇ ਦਿਲ ਵਿੱਚ ਵਸਦੀ ਰਵੇਂ। ਤੂੰ ਮੇਰੇ ਦਿਲ ਵਿੱਚ ਵਸਦੀ ਰਵੇਂ, ਨੀ ਮੇਰੇ ਦਿਲ ਵਿੱਚ ਵਸਦੀ ਰਵੇਂ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਕਿੰਨੀ ਤਰੀਕ ਦਾ ਰੱਖ ਲਿਆ? ਜ਼ਰੂਰ ਆਵਾਂਗੇ, ਜ਼ਰੂਰ ਜ਼ਰੂਰ। ਹਰਮੀਤ।
ਹਾਂਜੀ।
ਖੁਸ਼ਖਬਰੀ ਇੱਕ ਬਹੁਤ ਵਧੀਆ।
ਕਿਉਂ, ਕੋਈ ਲਾਟਰੀ ਨਿਕਲੀ ਆਈ?
ਉਹ ਲਾਟਰੀ ਨਹੀਂ, ਭੂਆ ਦੇ ਮੁੰਡੇ ਦਾ ਵਿਆਹ ਰੱਖ ਲਿਆ, ਆਪਾਂ ਜਾਣਾ ਚੰਡੀਗੜ੍ਹ।
ਮੈਂ ਤਾਂ ਫੇਰ ਜਾਊਂਗੀ ਜੇ ਮੈਨੂੰ ਪਲਾਜ਼ੋ ਲੈ ਕੇ ਦੋਗੇ।
ਲੈ, ਪਲਾਜੋ ਦਾ ਕੀ ਹੈ, ਇੱਕ ਸ਼ਰਟ ਦੋ ਲੈ ਲਈ।
ਨੇ ਮੇਰੀ ਇੱਕ ਗੱਲ ਸੁਣੋ, ਆਪਾਂ ਇਹਨਾਂ ਅਨਪੜ੍ਹ ਟੱਬਰ ਨੂੰ ਨਾਲ ਨਹੀਂ ਲੈ ਕੇ ਜਾਣਾ, ਇਹ ਤਾਂ ਆਪਣੀ ਵੀ ਟੌਰ ਖਰਾਬ ਕਰ ਦੇਣਗੇ।
ਚੰਗਾ, ਜਿਵੇਂ ਤੇਰੀ ਮਰਜ਼ੀ।
ਮਰਜ਼ੀ ਨਹੀਂ, ਇਹ ਕਾਰ ਮੇਰੇ ਪੇਕਿਆਂ ਨੇ ਦਿੱਤੀ ਆ, ਜਿਹਨੂੰ ਜੀ ਕਰੂ ਬਿਠਾਉਂਗੀ, ਜਿਹਨੂੰ ਜੀ ਕਰੂ ਨਹੀਂ ਬਿਠਾਉਂਦੀ।
ਉਹ ਦੇਖੀ ਕਿਤੇ ਮੈਨੂੰ ਨਾ ਛੱਡ ਜੀ।
ਤੁਸੀਂ ਤਾਂ ਨਾਲ ਹੀ ਚੱਲੋਗੇ।
ਅਸੀਂ ਤਾਂ ਥੁੱਕਦੇ ਵੀ ਨੀ ਤੇਰੇ ਪੇਕਿਆਂ ਦੀ ਕਾਰ ਤੇ। ਐਵੇਂ ਕਰੀ ਜਾਂਦੀ ਆ ਆਕੜ।
ਬੂਟਿਆ, ਕੀ ਹਾਲ ਹੈ?
ਵਧੀਆ ਬਾਈ, ਤੂੰ ਸੁਣਾ, ਹੋਰ ਠੀਕ ਠਾਕ ਹੈ?
ਠੀਕ ਹੈ। ਕਿੱਧਰ ਚੱਲੇ ਆ? ਬੜੇ ਦਿਨਾਂ ਬਾਅਦ ਆਇਆ, ਕਰਦੇ ਆ ਬੈਠ ਕੇ ਗੱਲਾਂ ਬਾਤਾਂ।
ਨਹੀਂ ਜੱਗੇ, ਅਸੀਂ ਮਾੜਾ ਸ਼ਹਿਰ ਜਾ ਕੇ ਆਉਂਦੇ ਆ, ਕੁੱਤੇ ਨੂੰ ਸੁਬਾਹ ਦੀ ਰੋਟੀ ਨਹੀਂ ਖਾਧੀ।
ਬੂਟਿਆ, ਬਾਪੂ ਨੇ ਵੀ 4 ਦਿਨ ਹੋ ਗਏ ਰੋਟੀ ਨਹੀਂ ਖਾਧੀ, ਖੰਘ ਲੱਗੀ ਪਈ ਆ ਉਹਨਾਂ ਨੂੰ ਵੀ। ਚਾਰ ਪੰਜ ਟੀਕੇ ਮੈਂ ਇੱਥੋਂ ਪਿੰਡ ਚੋਂ ਡਾਕਟਰ ਤੋਂ ਲਵਾਤੇ, ਪਰ ਠੀਕ ਨਹੀਂ ਹੋਏ। ਉਹਨਾਂ ਨੂੰ ਵੀ ਨਾਲ ਲੈ ਜਾਓ।
ਕੁੱਤੇ ਨੇ ਤਾਂ ਪਹਿਲਾਂ ਨਹੀਂ ਰੋਟੀ ਖਾਧੀ, ਜੇ ਬਾਪੂ ਨੂੰ ਨਾਲ ਬਿਠਾਤਾ ਕੁੱਤੇ ਦੇ ਤਾਂ ਕੁੱਤੇ ਨੂੰ ਵੀ ਖੰਘ ਹੋ ਜੂਗੀ। ਤੂੰ ਆਪ ਹੀ ਲੈ ਜਾਈਂ ਆਪਦੇ ਬਾਪੂ ਨੂੰ। ਚਲੋ ਜੀ ਚੱਲੀਏ।
ਭਾਬੀ ਨੂੰ ਪਤਾ ਨਹੀਂ ਕੀ ਸਾਡੇ ਚੋਂ ਮੁਸ਼ਕ ਆਉਂਦਾ ਹੈ। ਸਿਖਾਉਣਾ ਅੱਜ ਇਹਨੂੰ ਵੀ ਸਬਕ। ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਅੱਜ ਫੜ ਲਿਆ।
ਆਹ ਦੇਖੋ ਜੀ, ਜੱਗੇ ਨੇ ਕੀ ਫੜ ਲਿਆ। ਆਜੋ ਆਪਾਂ ਦੇਖ ਕੇ ਆਈਏ।
ਕੀ ਫੜ ਲਿਆ ਜੱਗੇ ਨੇ? ਅੱਜ ਦੇਖਦੇ ਆ।
ਹੁਣ ਸਾਡੇ ਵਾਲੇ ਨੇ ਪਤਾ ਨਹੀਂ ਕੀ ਫੜ ਲਿਆ।
ਫੜ ਲਿਆ, ਫੜ ਲਿਆ, ਅੱਜ ਤਾਂ, ਅੱਜ ਫੜ ਲਿਆ।
ਉਹ ਜੱਗਿਆ, ਕੀ ਫੜ ਲਿਆ ਓਏ?
ਪੁੱਛ ਨਾ, ਪੁੱਛ ਨਾ ਬੂਟਿਆ।
ਉਹ ਜੱਗਿਆ, ਕੀ ਫੜ ਲਿਆ, ਦੱਸ ਤਾਂ ਦੇ।
ਪੁੱਛ ਨਾ ਬੂਟਿਆ, ਕਬੂਤਰ ਫੜ ਲਿਆ, ਬਾਹਲਾ ਸੋਹਣਾ ਕਬੂਤਰ, ਚਿੱਟਾ, ਭਾਬੀ ਵਰਗਾ।
ਜੀ ਜੱਗੇ, ਤੇ ਮੈਨੂੰ ਬਾਹਲਾ ਪਸੰਦ ਆ, ਇਹ ਤਾਂ ਮੈਨੂੰ ਦੇ ਦੇ, ਮੈਨੂੰ ਤਾਂ ਬਾਹਲਾ ਸ਼ੌਂਕ ਆ ਕਬੂਤਰ ਰੱਖਣ ਦਾ।
ਭਾਬੀ, ਜੇ ਮੈਂ ਬੱਠਲ ਚੱਕਤਾ, ਇਹਨੇ ਤਾਂ ਉੱਡ ਜਾਣਾ ਹੈ।
ਨਹੀਂ ਉੱਡਣ ਦਿੰਦੀ, ਮੈਂ ਫੜ ਲੂੰਗੀ, ਸੱਚੀ ਮੈਂ ਫੜ ਲੂੰਗੀ।
ਲੈ ਫੜ ਲਈਂ ਭਾਬੀ, ਹੁਣ ਮੈਂ ਬੱਠਲ ਚੱਕਣ ਲੱਗਿਆ। ਇਹ ਉੱਡ ਨਾ ਜਾਵੇ ਇਹ। ਵੇਖ ਲਿਆ ਭਾਬੀ, ਪਿੰਡਾਂ ਵਾਲਿਆਂ ਦਾ ਚਿੱਟਾ ਕਬੂਤਰ।
ਕਬੂਤਰ ਤਾਂ ਬਹੁਤ ਸੋਹਣਾ ਸੀ ਬਈ। ਹੁਣ ਭੈੜੇ ਭੈੜੇ ਮੂੰਹ 'ਚ ਨਾ ਬਣਾ, ਕਬੂਤਰ ਗਿੱਲਾ ਸੀ, ਹੱਥ ਧੋ ਲੈ।
ਕੀ ਗੱਲ ਹੈ?
ਪਾਸੇ ਹੋ ਜਾ, ਮੈਂ ਬੂਟਾ ਪੱਟਣਾ।
ਕਾਹਤੋਂ ਪੱਟਣਾ ਏ? ਸਤਿ ਸ਼੍ਰੀ ਅਕਾਲ ਚਾਚਾ ਜੀ। ਆਹ ਦੇਖੋ, ਤੁਹਾਡਾ ਚਮਚਾ ਬੂਟੇ ਪੱਟ ਰਿਹਾ ਤੇ ਤੁਸੀਂ ਸਾਰੇ ਪਿੰਡ ਵਿੱਚ ਲਵਾ ਰਹੇ ਹੋ।
ਕਿਉਂ ਵੀ ਕਾਕਾ, ਕਿਉਂ ਪੱਟਦਾ ਬੂਟੇ?
ਇਹ ਤਾਂ ਜੀ ਪੁਰਾਣੇ ਸਰਪੰਚ ਲੱਗੇ ਹੋਏ ਆ, ਇਹਨਾਂ ਨੂੰ ਪੱਟ ਕੇ ਆਪਾਂ ਆਪਦੇ ਲਾਵਾਂਗੇ।
ਓ ਭਲਿਆ ਮਾਨਸਾ, ਕਦੇ ਬੂਟਿਆਂ ਦੀ ਵੀ ਕੋਈ ਪਾਰਟੀ ਹੁੰਦੀ ਹੈ?
ਓ ਕਾਕੇ, ਇਹ ਕੁਦਰਤ ਦੀ ਨਿਆਮਤ ਹੈ, ਬੜੀ ਵਡਮੁੱਲੀ ਦਾਤ। ਨਾਲੇ ਬੂਟੇ ਤਾਂ ਬੂਟੇ ਹੀ ਹੁੰਦੇ ਐ, ਚਾਹੇ ਪੁਰਾਣੇ ਸਰਪੰਚ ਨੇ ਲਾਏ ਹੋਣ ਤੇ ਚਾਹੇ ਆਪਾਂ ਲਾਈਏ। ਨਾ ਕਾਕਾ, ਆਪਾਂ ਨਹੀਂ ਬੂਟੇ ਪੱਟਣੇ। ਤੂੰ ਪਾ ਪੁੱਤ ਪਾਣੀ, ਹੁਣ ਨਹੀਂ ਕੋਈ ਰੋਕਦਾ।
ਠੀਕ ਹੈ ਚਾਚਾ ਜੀ।
ਕਾਕੇ, ਆਹ ਤਾਂ ਇੱਥੇ ਟੋਆ ਪਿਆ ਇੱਕ, ਇੱਥੇ ਪੱਟ ਕੇ ਲਾ ਦਿਓ ਇੱਕ ਵੱਡਾ ਬੂਟਾ, ਇੱਕ ਇੱਧਰ ਲਾ ਦਿਓ, ਆਹ ਇੱਥੇ ਜ਼ਰੂਰ ਲਾ ਦਿਓ, ਠੀਕ ਹੈ? ਆਹ ਬਾਕੀ ਸਾਰੀ ਲਾਈਨ ਹੈ ਜਿਹੜੀ, ਸਾਰੇ ਬੂਟੇ ਲਾ ਲਾ ਕੇ ਕਰਨੀ ਹੈ, ਰਹਿਣ ਨਹੀਂ ਦੇਣੀ ਕੋਈ ਵੀ ਥਾਂ ਆਪਾਂ, ਹਰਾ ਭਰਿਆ ਕਰ ਦੇਣਾ।
ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੀ ਨੀਂਦਰੇ ਨੇ ਮਾਰਿਆ।
ਮਿੰਦੋ, ਅੱਜ ਬੜੀ ਤਿਆਰ ਹੋਈ ਬੈਠੀ ਐ, ਜਿਵੇਂ ਮੁਕਲਾਵੇ ਜਾਣਾ ਹੁੰਦਾ ਐ।
ਲੈ, ਮੁਕਲਾਵਾ ਯਾਦ ਕਰਾਤਾ। ਸੱਚੀ ਮੈਨੂੰ ਤਾਂ ਉਹ ਦਿਨ ਯਾਦ ਆ ਗਿਆ ਜਦੋਂ ਤੂੰ ਕੰਬਦੇ ਜਿਹੇ ਹੱਥਾਂ ਨਾਲ ਮੇਰਾ ਘੁੰਡ ਚੱਕਿਆ ਸੀ।
ਮਿੰਦੋ, ਮੈਨੂੰ ਤਾਂ ਲੱਗਦਾ ਮੁਕਲਾਵਾ ਨਹੀਂ ਹੁੰਦਾ, ਇਹ ਤਾਂ ਮੋਕਲਾਵਾ ਹੀ ਹੁੰਦਾ ਹੈ। ਇੱਕ ਵਾਰੀ ਲੈ ਆਓ, ਸਾਰੀ ਉਮਰ ਬੰਦੇ ਨੂੰ ਮੋਕ ਹੀ ਨਹੀਂ ਹਟਦੀ।
ਚਲ ਛੱਡੋ, ਮੇਰੀਆਂ ਅੱਖਾਂ 'ਚ ਅੱਖਾਂ ਪਾਇਓ।
ਕਿਉਂ, ਕਿ ਕਣ ਕੁਣ ਪੈ ਗਿਆ ਕੋਈ ਤੇਰੀਆਂ ਅੱਖਾਂ 'ਚ?
ਕਦੇ ਪਿਆਰ ਨਾਲ ਵੀ ਦੇਖ ਲਿਆ ਕਰੋ ਮੈਨੂੰ।
ਮਿੰਦੋ, ਜੇ ਮੈਂ ਤੇਰੇ ਕੰਨੀ ਬਾਹਲਾ ਵੇਖ ਲਾਂ ਨਾ ਅੱਖਾਂ 'ਚ ਅੱਖਾਂ ਪਾ ਕੇ, ਮੈਨੂੰ ਤਾਂ ਹੋਰ ਹੀ ਡਰਾਉਣੇ ਡਰਾਉਣੇ ਜਿਹੇ ਸੁਪਨੇ ਆਉਣ ਲੱਗ ਜਾਂਦੇ ਆ। ਨਾਲੇ ਇੱਕ ਗੱਲ ਹੋਰ, ਆਪਣੀ ਭੂਆ ਦੇ ਮੁੰਡੇ ਦਾ ਵਿਆਹ ਆ ਗਿਆ, ਕੂਚ ਲਾ ਅੱਡੀਆਂ ਉੱਡੀਆਂ।
ਮੈਂ ਤਾਂ ਵਿਆਹ ਤੇ ਫੇਰ ਜਾਊਂਗੀ, ਪਹਿਲਾਂ ਪਲਾਜ਼ਾ ਲੈ ਕੇ ਦਿਓ।
ਨਾ, ਆ ਪਲਾਜ਼ਾ ਕੀ ਹੁੰਦਾ ਮਿੰਦੋ?
ਪਤਾ ਨਹੀਂ ਮੈਨੂੰ ਕੀ ਹੁੰਦਾ, ਪਰ ਲੈ ਕੇ ਜਾਊਂ।
ਚੱਲ ਐਂ ਕਰੂੰਗਾ, ਬਾਬੇ ਜੈਲੇ ਕੇ ਹੋਣਾ, ਸੁਬਾਹ ਲਿਆ ਦੂੰਗਾ ਮੈਂ ਤੈਨੂੰ, ਸੌਂ ਜਾ ਹੁਣ।
ਚੱਲ ਠੀਕ ਆ, ਸੌਂ ਜਾਂਦੇ ਆ, ਪਰ ਤੜਕੇ ਯਾਦ ਕਰਕੇ ਲਿਆ ਦੀਂ ਬਾਬੇ ਜੈਲੇ ਕਿਓਂ ਪਲਾਜ਼ਾ ਮੈਨੂੰ।
ਲਿਆ ਦੂੰਗਾ, ਲਿਆ ਦੂੰਗਾ, ਹੋਊਗਾ ਬਾਬੇ ਜੈਲੇ ਕੇ, ਮੈਨੂੰ ਪਤਾ ਪਲਾਜ਼ਾ।
ਆ ਲਓ ਜੀ, ਦੁੱਧ ਪੀਓ। ਨਾਲੇ ਉਹ ਜ਼ਮੀਨ ਵਾਲੀ ਗੱਲ ਦਾ ਕੀ ਬਣਿਆ ਜਿਹੜੀ ਮੈਂ ਤੁਹਾਨੂੰ ਆਖੀ ਸੀ?
ਆਪਣੇ ਕੋਲੇ 12 ਕਿੱਲੇ ਜ਼ਮੀਨ ਦੇ ਆ, ਆਪਣੇ ਹਿੱਸੇ 6 ਕਿੱਲੇ ਆਉਂਦੇ ਆ, ਜਦੋਂ ਮਰਜ਼ੀ ਵੇਚ ਲਈਏ।
ਨਾ 6 ਕਿੱਲੇ ਕਿੰਨੇ ਦੇ ਵਿਕ ਜਾਣਗੇ?
70-80 ਲੱਖ ਪੱਟਿਆ ਜਾਣਾ, ਬਠਿੰਡੇ ਕੋਠੀ ਪਾਵਾਂਗੇ ਖੰਡ।
ਜੇ 6 ਦੀ ਬਜਾਏ 12 ਕਿੱਲੇ ਵਿਕ ਜਾਣ ਤਾਂ ਕਿੰਨੀ ਸੋਹਣੀ ਚੰਡੀਗੜ੍ਹ ਕੋਠੀ ਪਊਗੀ।
ਉਹ ਕਿਵੇਂ?
ਨਾ ਇਹਨਾਂ ਅਨਪੜ੍ਹਾਂ ਨੇ ਜ਼ਮੀਨ ਕੀ ਕਰਨੀ ਆ, ਆਪਣੀ ਚੰਡੀਗੜ੍ਹ ਇੰਨੀ ਸੋਹਣੀ ਕੋਠੀ ਪੈ ਜੂਗੀ।
ਨਹੀਂ ਨਹੀਂ, ਜੇ ਪਤਾ ਲੱਗਾ ਤਾਂ ਲੋਕ ਕੀ ਕਹਿਣਗੇ?
ਨਹੀਂ ਨਹੀਂ ਕਿਉਂ? ਚੁੱਪ ਕਰਕੇ ਸਾਰੀ ਵੇਚ ਦੇ, ਅੰਗੂਠਾ ਲਵਾ ਇਹਨਾਂ ਤੋਂ।
ਗੱਲ ਤਾਂ ਤੇਰੀ ਠੀਕ ਹੈ।
ਨਾ ਇਹਨਾਂ ਅਨਪੜ੍ਹਾਂ ਨੇ ਜ਼ਮੀਨ ਕੀ ਕਰਨੀ ਆ, ਆਪਣੀ ਚੰਡੀਗੜ੍ਹ ਇੰਨੀ ਸੋਹਣੀ ਕੋਠੀ ਪੈ ਜੂਗੀ।
ਨਹੀਂ ਨਹੀਂ, ਜੇ ਪਤਾ ਲੱਗਾ ਤਾਂ ਲੋਕ ਕੀ ਕਹਿਣਗੇ?
ਹਲੇ ਇਹ ਸੁੱਤਾ ਨਹੀਂ ਉੱਠਿਆ, ਇਹੋ ਜਿਹੇ ਮੈਨੂੰ ਪਲਾਜ਼ੋ ਲੈ ਕੇ ਦੇਊਗਾ। ਜਾਣਾ ਕਿ ਵਿਆਹ ਤੇ। ਤੇ ਚੱਲ ਉੱਠ ਜਾ ਹੁਣ, ਸੂਰਜ ਗੋਡੇ ਗੋਡੇ ਚੜ ਗਿਆ। ਜਾ ਬਾਬੇ ਜੈਲੇ ਕੇ ਜਾ ਕੇ ਆ ਉੱਠ ਕੇ।
ਕਿਉਂ?
ਲੈ, ਤੂੰ ਰਾਤ ਆਪ ਹੀ ਤਾਂ ਕਹਿੰਦਾ ਸੀ ਵੀ ਬਾਬੇ ਜੈਲੇ ਕੇ ਹੋਊਗਾ ਪਲਾਜ਼ਾ।
ਭਲਾ ਚਾਹ ਚੂਹ ਤਾਂ ਪਿਆ ਦੇ ਘੁੱਟ, ਭਲਾ ਪਲਾਜੇ ਦੀ ਪੈ ਗਈ।
ਤੂੰ ਚਾਹ ਆ ਕੇ ਪੀ ਲਈ, ਫਿਰ ਕੋਈ ਹੋਰ ਨਾ ਲੈ ਜੇ।
ਚੰਗਾ, ਮੈਂ ਜਾਨਾ ਨਹਾ ਕੇ। ਕਾਹਦਾ ਯਾਰ, ਜਨਾਨੀਆਂ ਦਾ ਵੀ ਕੋਈ ਹਾਲ ਨਹੀਂ ਹੁੰਦਾ। ਪਲਾਜ਼ਾ ਲਿਆ ਕੇ ਦੇ, ਪਲਾਜ਼ਾ ਲਿਆ ਕੇ ਦੇ, ਦਿਨ ਨਹੀਂ ਚੜਨ ਦਿੰਦੀਆਂ। ਆਈ ਆਵਾਂ ਬਾਬੇ ਜੈਲੇ ਕੇ ਯਾਰ। ਤਾਇਆ।
ਆਹ ਹੋਈ ਜੱਗਿਆ।
ਪਲਾਜ਼ਾ ਲੈ ਕੇ ਜਾਣਾ ਤੁਹਾਡਾ ਯਾਰ।
ਉਹਦੀ ਤਾਂ ਜਵਾਕਾਂ ਨੇ ਕੱਲ ਨਲਕੀ ਤੋੜਤੀ, ਲਛਮਣ ਕਾ ਲੈ ਜਾ।
ਅੱਛਾ, ਨਲਕੀ ਤੋੜਤੀ, ਚੱਲ ਲਛਮਣ ਕਾ ਲੈ ਜਾਨਾ।
ਐ ਪਲਾਜ਼ਾ ਦੇ ਦਾਂਗੇ ਇਹਨੂੰ। ਆ ਜਾਂਦਾ ਚੁੱਪ।
ਬਾਈ ਲਛਮਣ, ਕੀ ਹਾਲ ਹੈ?
ਠੀਕ ਠਾਕ, ਹੋਰ ਕੀ ਹਾਲ ਹੈ ਜੀ?
ਯਾਰ ਬਾਈ, ਤੁਹਾਡਾ ਪਲਾਜ਼ਾ ਤਾਂ ਦੇ ਯਾਰ।
ਪਲਾਜ਼ਾ ਤਾਂ ਬਾਈ ਧੂੰਆਂ ਬਹੁਤ ਮਾਰੀ ਜਾਂਦਾ। ਉਹ ਜਵਾਕ ਲੈ ਕੇ ਤੇ ਉਹਨਾਂ ਨੇ ਖਰਾਬ ਕਰਤਾ।
ਉਹ ਮੈਂ ਬਾਬੇ ਜੈਲੇ ਕੇ ਗਿਆ ਸੀ, ਉਹਨਾਂ ਦੇ ਪਲਾਜ਼ੇ ਦੀ ਯਾਰ ਉਹ ਨਲਕੀ ਟੁੱਟੀ ਪਈ ਐ।
ਅੱਛਾ।
ਤੁਹਾਡਾ ਧੂੰਆਂ ਮਾਰੀ ਜਾਂਦਾ ਹੈ। ਚੱਲ ਹੋਰ ਪੁੱਛਦਾ ਕਿਸੇ ਨੂੰ। ਚੰਗਾ ਬਾਈ।
ਠੀਕ।
ਹਾਂ ਭਾਬੀ, ਹੋ ਰਹੀਆਂ ਫਿਰ ਵਿਆਹ ਦੀਆਂ ਤਿਆਰੀਆਂ?
ਮੈਂ ਤਾਂ ਤੇਰੇ ਬਾਈ ਨੂੰ ਸਾਫ਼-ਸਾਫ਼ ਕਹਿਤਾ, ਜੇ ਪਲਾਜ਼ਾ ਲੈ ਕੇ ਦੇਵੇਂਗਾ ਤਾਂ ਵਿਆਹ ਤੇ ਜਾਊਂਗੀ, ਨਹੀਂ ਜਮਾ ਨਹੀਂ ਜਾਂਦੀ।
ਉਹ ਪਲਾਜ਼ਾ ਨਹੀਂ ਭਾਬੀ, ਪਲਾਜ਼ੋ ਹੁੰਦਾ ਹੈ।
ਆਹੋ ਆਹੋ, ਉਹੀ।
ਹੋਰ ਬੂਟਿਆ?
ਆ ਗਿਆ ਬਾਈ?
ਆ ਗਿਆ, ਆ ਗਿਆ।
ਲੈ ਲਾ ਦੇ ਅੰਗੂਠਾ ਵੀਰੇ, ਤੇ ਸਰਕਾਰ ਕਹਿੰਦੀ ਹੈ ਵੀ ਕਰਜ਼ਾ ਮਾਫ ਕਰ ਦੇਣਾ, ਫਿਰ ਤੇਰਾ ਵੀ ਕਰਾਈਏ ਛੁਟਕਾਰਾ।
ਬੂਟਿਆ, ਕਿੰਨਾ ਖਿਆਲ ਰੱਖਦਾ ਯਾਰ ਤੂੰ ਮੇਰਾ। ਹੋਰ ਆਪਾਂ ਕੀ ਭਾਲਦੇ ਆਂ ਜੇ ਆਪਣਾ ਕਰਜ਼ਾ ਮਾਫ ਹੋ ਜੇ ਤਾਂ।
ਉਹ ਨਾਲੇ ਗੱਲ ਸੁਣ ਜੱਗਿਆ, ਆ ਭਾਬੀ ਨੂੰ ਲੈ ਦੇ ਪਲਾਜ਼ੋ, ਐਵੇਂ ਮਾੜੀ ਮਾੜੀ ਨਿੱਕੀ ਨਿੱਕੀ ਗੱਲ ਤੇ ਨਹੀਂ ਜਨਾਨੀ ਨੂੰ ਰਸਾਈਦਾ ਹੁੰਦਾ।
ਉਹ ਬੂਟਿਆ, ਮੈਂ ਤਾਂ ਤੜਕੇ ਦਾ ਭੱਜਿਆ ਫਿਰਦਾ ਇਹਦੇ ਪਲਾਜੇ ਦੀ ਖਾਤਰ। ਉਹ ਬਾਬੇ ਜੈਲੇ ਕੇ ਗਿਆ, ਉਹਨਾਂ ਦੇ ਪਲਾਜੇ ਦੀ ਨਲਕੀ ਟੁੱਟੀ ਪਈ ਐ। ਫੇਰ ਮੈਂ ਲక్ష్ਮਣ ਕੇ ਗਿਆ, ਉਹਨਾਂ ਦਾ ਪਲਾਜ਼ਾ ਧੂਆਂ ਬੜਾ ਮਾਰੀ ਜਾਂਦਾ। ਤੜਕੇ ਨੇ ਅੱਧਾ ਪਿੰਡ ਗਾਹਦਾ ਮੈਂ ਤਾਂ, ਪਲਾਜ਼ਾ ਫੇਰ ਨਹੀਂ ਮਿਲਿਆ।
ਉਹ ਬਾਈ, ਪਲਾਜ਼ੋ ਲੇਡੀ ਦੇ ਪਾਉਣ ਵਾਲੀ ਚੀਜ਼ ਐ, ਕੋਈ ਖੇਤਾਂ 'ਚ ਵਾਹੁਣ ਵਾਲਾ ਸੰਦ ਨਹੀਂ।
ਓਏ ਦੱਸ ਤਾਂ ਦਿਓ, ਹੁੰਦਾ ਕਿਹੋ ਜਿਹਾ ਉਹ?
ਉਹ ਬਾਈ, ਉਹ ਬਾਪੂ ਦਾ ਪਜਾਮਾ ਨਹੀਂ ਟੰਗਿਆ ਪਿਆ ਚਿੱਟੇ ਰੰਗ ਦਾ?
ਹਾਂ।
ਉਹ ਚਿੱਟਾ ਹੈ, ਉਹ ਰੰਗਦਾਰ ਹੁੰਦਾ ਹੈ, ਬਸ 500-700 ਦਾ ਆ ਜਾਊਗਾ।
ਮਿੰਦੋ, ਮੈਂ ਚੱਲਿਆ ਸ਼ਹਿਰ ਤੇਰਾ ਪਲਾਜੋ ਲੈਣ।
ਅੱਛਾ।
ਕਿਹੋ ਜਿਹੇ ਰੰਗ ਦਾ ਲੈ ਕੇ ਆਵਾਂ?
ਬਦਾਮੀ ਰੰਗ ਦਾ ਲਿਆਈ।
ਲੈ ਫਿਰ ਬਦਾਮੀ ਰੰਗ ਦਾ ਹੀ ਲੈ ਕੇ ਆਉਂਗਾ।
ਚੰਗਾ।
ਚੱਲਿਆ ਫਿਰ ਮੈਂ।
ਆਹ ਗਰੀਸ ਜਿਹਾ ਪਤਾ ਨਹੀਂ ਕਿੱਥੋਂ ਲੱਗ ਗਿਆ ਹੈਂ। ਚੱਲ ਕੰਮ ਕਰਦਿਆਂ ਦੇ ਤਾਂ ਲੱਗਦਾ ਹੀ ਹੁੰਦਾ। ਕੋਈ ਨੀ, ਹੱਥ ਪੈਰ ਧੋਈਏ ਤੇ ਕਰੀਏ ਕੰਮ।
ਬੂਟਾ ਕਹਿੰਦਾ ਸੀ ਬਾਪੂ ਦੇ ਪਜਾਮੇ ਵਰਗਾ ਹੁੰਦਾ ਪਲਾਜੋ, ਤੇ 500-700 ਲਾਉਣ ਨਾਲੋਂ ਕਿਉਂ ਨਾ ਬਾਪੂ ਦੇ ਪਜਾਮੇ ਨੂੰ ਹੀ ਰੰਗ ਕਰਾ ਦਿਆਂ।
ਹੈਲੋ, ਮੈਨੂੰ ਲੱਗਦਾ ਪਜਾਮਾ ਤੂੰ ਹੀ ਖਾ ਗਿਆ ਹੈ। ਚਲ ਕੋਈ ਨਹੀਂ, ਮੈਂ ਬੈਠਾ ਮਗਰ ਤੇਰੇ, ਕਦੇ ਤਾਂ ਕੱਢੇਗਾ ਹੀ, ਲਿਆਉਣਾ ਮੰਜਾ ਚੱਕ ਕੇ। ਹਾਂ, ਹੁਣ ਖਾ ਖੂ ਕੇ ਪਜਾਮਾ ਝਾਕਦਾ ਕਿਵੇਂ ਕੱਢ ਬਾਹਰ। ਮੈਂ ਇੱਥੇ ਹੀ ਬੈਠਾ ਮੈਂ। ਹਾਂ ਹਾਂ, ਕਿਤੇ ਨਹੀਂ ਜਾਂਦਾ। ਹਾਂ, ਭਾਵੇਂ ਮੈਨੂੰ 10-12 ਦਿਨ ਲੱਗ ਜਾਣ, ਇੱਥੇ ਹੀ ਬੈਠੂ, ਪਜਾਮਾ ਤਾਂ ਮੈਂ ਕਢਾ ਕੇ ਹਟੂ।
ਆ ਗਏ ਤੁਸੀਂ?
ਹਾਂ,
ਕੀ ਕਹਿੰਦੇ ਸਰਪੰਚ?
ਉਹ ਪਿੰਡ 'ਚ ਨਾ ਬੂਟੇ ਲਵਾਉਂਦਾ ਫਿਰਦਾ ਸੀਗਾ, ਮੈਂ ਗਵਾਹੀ ਪਾਉਣ ਲਈ ਤੇ ਆਇਆ, ਜਦੋਂ ਆ ਗਿਆ ਉਹ ਸਾਈਨ ਕਰਕੇ ਭੇਜ ਦੇਣਗੇ।
ਚਲੋ ਆਜੋ ਫਿਰ ਰੋਟੀ ਖਾ ਲਓ।
ਹੁਣ ਐ ਨਹੀਂ ਪਤਾ ਲੱਗਦਾ ਵੀ ਉਹਦਾ ਫੋਸ ਕਿਹੜਾ ਹੈ। ਤੇ ਕੋਈ ਨਹੀਂ, ਜੇ ਇਹਦੇ 'ਚ ਨਹੀਂ ਤਾਂ ਅਗਲੇ 'ਚ ਸਹੀ। ਜਿੰਨਾ ਚਿਰ ਪਜਾਮਾ ਨਹੀਂ ਨਿਕਲਦਾ ਓਨਾ ਚਿਰ ਮੈਂ ਫਰੋਲਣੋਂ ਨਹੀਂ ਹਟਦਾ। ਕੋਈ ਨਹੀਂ, ਹੁਣ ਮੈਂ ਆਪਾਂ ਦੂਜਾ ਦੇਖ ਲੈਣਾ।
ਬਾਪੂ ਕਿਵੇਂ ਕੱਟੇ ਮਗਰ ਬੈਠਾ ਹੈ ਤੇ ਪਜਾਮੇ ਦਾ ਪਤਾ ਤਾਂ ਨਹੀਂ ਲੱਗ ਗਿਆ।
ਮੈਂ ਤਾਂ ਜਾਊਂਗੀ ਪਲਾਜੋ ਪਾ ਕੇ।
ਹਾਏ ਪਲਾਜੋ, ਪਤਾ ਨੀ। ਲੈ ਆ ਗਿਆ, ਲਿਆਇਆ ਤੂੰ ਪਲਾਜੋ?
ਪਲਾਜੋ ਲਿਆਂਦਾ ਤੇਰਾ। ਅੱਜ ਬੜੀ ਖੁਸ਼ ਨਜ਼ਰ ਆਈ ਜਾਂਦੀ ਹੈ, ਬੜੇ ਚਿਰ ਬਾਅਦ ਚਿਹਰੇ ਤੇ ਰੌਣਕਾਂ ਦੇਖੀਆਂ ਤੇਰੇ।
ਬਸ ਮੈਨੂੰ ਤਾਂ ਹੀ ਚਾਅ ਜਿਹਾ ਚੜਿਆ ਪਿਆ, ਪਤਾ ਨਹੀਂ ਮੈਨੂੰ ਤਾਂ ਹੀ ਚਾਅ ਜਿਹਾ ਚੜਿਆ ਪਿਆ।
ਆਹ ਦੇਖ ਤੇਰਾ ਪਲਾਜੋ।
ਹਾਏ ਮੈਂ ਤਾਂ ਹੁਣੀ ਪਾ ਕੇ ਆਉਣੀ ਆ।
ਗੱਲ ਸੁਣ, ਅਜੇ ਨਹੀਂ ਪਾਉਣਾ, ਕੱਲ ਵਿਆਹ ਜਾਂਦੇ ਪਾਵਾਂਗੇ।
ਹਾਏ ਰੱਬਾ, ਹੁਣ ਕੱਲ ਪਤਾ ਨਹੀਂ ਕਦੋਂ ਆਊ। ਮੈਂ ਐ ਪੁੱਛਦੀ ਸੀ, ਬਾਪੂ ਨੇ ਨੀ ਵਿਆਹ ਤੇ ਜਾਣਾ?
ਮੈਂ ਕਿਹਾ ਸੀ ਬਾਪੂ ਨੂੰ ਜਾਣ ਵਾਸਤੇ, ਬਾਪੂ ਆਂਹਦਾ ਇੱਕ ਤਾਂ ਮੇਰੀ ਸਿਹਤ ਠੀਕ ਨਹੀਂ ਗੀ, ਇੱਕ ਕਹਿੰਦਾ ਸੁੰਨੇ ਘਰ ਦਾ ਕੁਝ ਨਹੀਂ ਬਣਦਾ।
ਆਪਾਂ ਬਾਪੂ ਕੋਲ ਦੀ ਹੋ ਚੱਲਦੇ ਆਂ।
ਚੱਲ ਚੰਗਾ ਬਾਪੂ, ਅਸੀਂ ਚੱਲੇ ਆਂ ਵਿਆਹ ਤੇ, ਪਰਸੋਂ ਆ ਜਾਂਗੇ, ਤੇ ਤੂੰ ਦਵਾਈ ਟਾਈਮ ਨਾਲ ਲੈ ਲਈ।
ਚੰਗਾ ਪੁੱਤ, ਟਾਈਮ ਨਾਲ ਆ ਜਾਇਓ ਪਰਸੋਂ। ਹੈਂ, ਹਾਂ ਚੰਗਾ, ਜਾਓ।
ਠੀਕ ਹੈ ਬਾਪੂ।
ਮਿੰਦੋ ਪੁੱਤ, ਉਰੇ ਆਈ, ਮੇਰੀ ਗੱਲ ਸੁਣੀ ਮਾੜੀ ਜੀ।
ਹਾਂ ਬਾਪੂ।
ਮਿੰਦੋ ਪੁੱਤ, ਮੈਂ ਪਰਸੋਂ ਦਾ ਇਵੇਂ ਕੱਟੇ ਮਗਰ ਬੈਠਾ ਤੇ ਪਜਾਮਾ ਮੇਰਾ ਰੰਗ ਕੇ ਤੂੰ ਪਾਈ ਫਿਰਦੀ ਆ।
ਹੁਣ ਤੂੰ ਕਿਉਂ ਮੂੰਹ ਪਰੇ ਕਰ ਲਿਆ? ਦੱਸ ਪਜਾਮਾ ਕਿਹਦਾ ਹੈ?
ਮਿੰਦੋ, ਮੇਰੇ ਕੋਲੇ 500 ਰੁਪਿਆ ਹੈ ਨਹੀਂ ਸੀ, ਪਜਾਮਾ ਤਾਂ ਬਾਪੂ ਦਾ ਹੀ ਹੈ। ਮੈਂ ਸੋਚਿਆ ਸੀ ਬਾਪੂ ਨੂੰ ਆ ਕੇ ਦੱਸ ਦਿਆਂਗੇ ਵਿਆਹ ਤੋਂ।
ਲੈ ਮੈਨੂੰ ਹੁਣ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਬੰਦੇ ਚਾਦਰੇ ਪਾਉਂਦੇ ਸੀ ਉਦੋਂ ਚਾਦਰੇ ਖੋਲੇ, ਜਦੋਂ ਪੈਂਟਾਂ ਪਾਉਂਦੇ ਸੀ ਉਦੋਂ ਪੈਂਟਾਂ ਖੋਹ ਲਈਆਂ, ਤੇ ਹੁਣ ਆਹ ਪਜਾਮੇ ਬਚੇ ਸੀ, ਹੁਣ ਇਹ ਵੀ ਖੋਲੇ। ਤੇ ਮੈਨੂੰ ਤਾਂ ਲੱਗਦਾ ਹੁਣ ਸਾਡੇ ਕੋਲ ਤਾਂ ਨੀਕਰ ਹੀ ਰਹਿ ਗਈ। ਅਕਲ ਨੂੰ ਹੱਥ ਮਾਰੋ ਪੁੱਤ, ਅਕਲ ਨੂੰ। ਕਿਉਂ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾਂਦੇ ਆ?
ਮੈਂ ਤਾਂ ਹੁਣ ਪੰਜਾਬੀ ਸੂਟ ਪਾ ਲਿਆ।
ਹਾਂ, ਹੁਣ ਪੁੱਤ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ।
ਚਲੋ ਜੀ, ਆਪਾਂ ਚੱਲੀਏ।
ਚਲੋ।
ਠੀਕ ਹੈ ਬਾਪੂ ਜੀ, ਅਸੀਂ ਵੀ ਚੱਲੇ।
ਚੰਗਾ ਭਾਈ, ਚਲੋ। ਜੱਗਿਆ, ਤੇਰਾ ਬਾਪੂ ਕਿੱਥੇ ਹੈ?
ਬਾਪੂ ਤਾਂ ਘਰੇ ਹੀ ਹੈ। ਕਿਵੇਂ ਸੀ?
ਆਓ, ਤੁਹਾਡੇ ਨਾਲ ਗੱਲ ਕਰਨੀ ਹੈ।
ਕੀ ਗੱਲ ਹੈ? ਆਓ, ਗੱਲ ਕਰਨੀ ਤੁਹਾਡੇ ਨਾਲ।
ਰੁਕੋ ਭਾਈ, ਤੁਸੀਂ ਵੀ ਗੱਲ ਕਰਨੀ ਤੁਹਾਡੇ ਨਾਲ ਵੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕਿਵੇਂ ਆਉਣਾ ਹੋਇਆ?
ਸਤਿ ਸ਼੍ਰੀ ਅਕਾਲ।
ਟਹਿਲ ਸਿੰਘ ਜੀ, ਆਪਣੇ ਮੁੰਡੇ ਨੂੰ ਸਮਝਾਓ, ਕਾਗਜ਼ ਤੇ ਅੰਗੂਠਾ ਲਾਉਣ ਤੋਂ ਪਹਿਲਾਂ ਕਿਸੇ ਤੋਂ ਪੜ੍ਹਾ ਤਾਂ ਲਿਆ ਕਰੇ।
ਮੈਨੂੰ ਪੜਾਉਣ ਦੀ ਕੀ ਲੋੜ ਹੈ? ਮੇਰੀਆਂ ਤਾਂ ਅੱਖਾਂ ਮੇਰਾ ਛੋਟਾ ਭਰਾ ਬੂਟਾ ਹੈ।
ਅੱਜ ਕੱਲ ਆਪਣੇ ਕਦੋਂ ਪਰਾਏ ਹੋ ਜਾਣ ਕੁਝ ਪਤਾ ਨਹੀਂ ਲੱਗਦਾ ਜੱਗਿਆ। ਅੰਨਾ ਵਿਸ਼ਵਾਸ ਵੀ ਮਾੜਾ ਹੀ ਹੁੰਦਾ ਹੈ।
ਸਰਪੰਚ ਸਾਹਿਬ, ਸਾਰੀ ਦੁਨੀਆ ਪਰਾਈ ਹੋ ਸਕਦੀ ਹੈ, ਪਰ ਮੇਰਾ ਭਰਾ ਬੂਟਾ ਨਹੀਂ।
ਆਹ ਅੰਗੂਠਾ ਤੇਰਾ ਹੀ ਲੱਗਿਆ ਹੋਇਆ।
ਅੰਗੂਠਾ ਸਰਪੰਚ ਸਾਹਿਬ ਮੇਰਾ ਹੀ ਹੈ। ਸਾਡਾ ਸਾਰਾ ਕਰਜ਼ਾ ਮਾਫ ਕਰਾ ਦੇਣਾ ਬੂਟੇ ਨੇ।
ਉਹ ਇਹ ਕੋਈ ਕਰਜ਼ਾ ਮਾਫੀ ਦੇ ਕਾਗਜ਼ ਨਹੀਂ ਜੱਗਿਆ।
ਇਹ ਜ਼ਮੀਨ ਦੇ ਕਾਗਜ਼ ਹੈ। ਇਹਦੇ ਤੇ ਸਾਫ਼-ਸਾਫ਼ ਲਿਖਿਆ ਕਿ ਤੂੰ ਆਪਦੀ ਸਾਰੀ ਜ਼ਮੀਨ ਬੂਟੇ ਦੇ ਨਾਂ ਕਰਾ।
ਹੈ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਮੇਰਾ ਪੁੱਤ ਇੰਨਾ ਗਿਰ ਜੂਗਾ। ਤੇਰੀ ਖਾਤਰ ਇਹਨੇ ਦਿਨ ਰਾਤ ਮਿਹਨਤ ਕਰਕੇ ਤੈਨੂੰ ਪੜਾਇਆ ਲਿਖਾਇਆ। ਤੂੰ ਤਾਂ ਇਹਦਾ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ। ਜੇ ਤੂੰ ਇਹਦੇ ਪੈਰ ਧੋ ਧੋ ਪੀਵੇਂ ਨਾ, ਤਾਂ ਵੀ ਨਹੀਂ ਕਰਜ਼ਾ ਤਾਰ ਸਕਦਾ। ਤੂੰ ਇੰਨਾ ਗਿਰ ਗਿਆ।
ਅਨਪੜ੍ਹਤਾ ਗੁਨਾਹ ਨਹੀਂ, ਅਨਪੜ੍ਹਤਾ ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਪਰ ਅਨਪੜ੍ਹਤਾ ਦਾ ਨਜਾਇਜ਼ ਫਾਇਦਾ ਉਠਾਉਣਾ ਬਹੁਤ ਵੱਡਾ ਗੁਨਾਹ ਹੈ। ਬੂਟਿਆ, ਚੰਗੀ ਨਹੀਂ ਕੀਤੀ ਤੂੰ ਸਾਡੇ ਨਾਲ, ਚੰਗੀ ਨਹੀਂ ਕੀਤੀ।
ਜੱਗਾ ਤਾਂ ਇਸ ਚਾਅ 'ਚ ਭੱਜਿਆ ਫਿਰਦਾ ਸੀ ਵੀ ਮੇਰਾ ਭਰਾ ਅਫਸਰ ਬਣ ਗਿਆ, ਤੇ ਤੂੰ ਚੰਗੀ ਕੀਤੀ। ਉਹ ਸ਼ਰਮ ਆਉਣੀ ਚਾਹੀਦੀ ਹੈ ਬੂਟਿਆ ਤੈਨੂੰ। ਇਹ ਤਾਂ ਮਿੰਦੋ ਹੀ ਕਬੀਲਦਾਰ ਨਹੀਂ ਸੀ ਜਿਹਨੇ ਸਾਰੇ ਟੱਬਰ ਨੂੰ ਇੱਕੋ ਲੜੀ ਪਰੋ ਕੇ ਰੱਖਿਆ।
ਆਪਦੇ ਰੱਬ ਵਰਗੇ ਭਰਾ ਨਾਲ ਧੋਖਾ ਕਰਕੇ ਤੂੰ ਕਿੱਥੇ ਲੇਖਾ ਦੇਵੇਂਗਾ ਬੂਟਿਆ, ਕਿੱਥੇ ਲੇਖਾ ਦੇਵੇਂਗਾ?
ਮਿੰਦੋ, ਬੂਟਾ ਮੇਰਾ ਛੋਟਾ ਭਰਾ ਹੈ, ਇਹਦੀ ਖਾਤਰ ਤਾਂ ਮੈਂ ਜਾਨ ਵੀ ਦੇ ਦੇਵਾਂ। ਇਹ ਤਾਂ ਫੇਰ ਇੱਕ ਜ਼ਮੀਨ ਦਾ ਟੁਕੜਾ ਏ। ਮੈਂ ਦਿਹਾੜੀਆਂ ਕਰਕੇ ਆਪਣੇ ਪਰਿਵਾਰ ਨੂੰ ਪਾਲ ਲੂੰਗਾ, ਨਾਲੇ ਆਪਦੇ ਬਾਪੂ ਨੂੰ। ਨਾਲੇ ਜ਼ਮੀਨ ਮੈਂ ਆਪਦੇ ਭਰਾ ਨੂੰ ਦਿੱਤੀ ਐ, ਕਿਸੇ ਬਗਾਨੇ ਨੂੰ ਤਾਂ ਨਹੀਂ।
ਬਾਈ, ਮੈਨੂੰ ਮਾਫ ਕਰ ਦੇ, ਮੈਂ ਆਪਣੀ ਜਨਾਨੀ ਪਿੱਛੇ ਲੱਗ ਕੇ ਤੇਰੇ ਨਾਲ ਬਹੁਤ ਵੱਡਾ ਕਹਿਰ ਕਰਨ ਲੱਗਿਆ ਸੀ।
ਨਹੀਂ ਬੂਟਿਆ, ਤੂੰ ਤਾਂ ਮੇਰੀਆਂ ਅੱਖਾਂ ਦਾ ਤਾਰਾ ਹੈ, ਅੱਖਾਂ ਦਾ ਤਾਰਾ।
ਬਾਈ, ਤੂੰ ਤਾਂ ਖੁਸ਼ ਨਸੀਬ ਐ, ਪਜਾਮੇ ਦਾ ਪਲਾਜੋ ਬਣਾ ਕੇ ਨਾ ਤੇ ਭਾਬੀ ਨੂੰ ਖੁਸ਼ ਕਰ ਛੱਡਿਆ, ਤੇ ਇੱਧਰ ਲੱਖਾਂ ਗਵਾ ਕੇ ਵੀ ਕਦੇ ਉਹ ਖੁਸ਼ੀ ਨਸੀਬ ਨਹੀਂ ਹੋਈ।
ਮਾਫ ਕਰ ਦੇ ਭੈਣ ਮੇਰੀਏ, ਮੈਂ ਲਾਲਚ ਚ ਆ ਕੇ ਆਪਣਾ ਘਰ ਬਰਬਾਦ ਕਰਨ ਲੱਗੀ ਸੀ। ਜਿੱਥੇ ਰਿਸ਼ਤੇ ਨਿਭਦੇ ਨੇ, ਉੱਥੇ ਪੈਸਾ ਨਹੀਂ।
ਅੱਜ ਤੋਂ ਬਾਅਦ ਅਸੀਂ ਇਕੱਠੇ ਰਹਾਂਗੇ, ਇਕੱਠੇ ਰਹਾਂਗੇ, ਇਕੱਠੇ ਰਹਾਂਗੇ।
ਦੀਦੀ, ਤੁਸੀਂ ਵੱਡੇ ਹੋ, ਅੱਜ ਪਹਿਲਾਂ ਗੱਡੀ ਤੇ ਤੁਸੀਂ ਬੈਠੋ।
ਨਾ ਭੈਣੇ, ਗੱਡੀ ਤੇਰੀ ਆ, ਤੂੰ ਬੈਠ।
ਤੁਸੀਂ ਬੈਠੋ।
ਲੈ, ਮੈਂ ਤਾਂ ਇੱਥੇ ਵੱਡੀ ਆ, ਤੂੰ ਮੇਰੀ ਗੱਲ ਨਹੀਂ ਮੰਨਦੀ? ਤੂੰ ਬੈਠ।
ਤੂੰ ਬੈਠ।
ਨਹੀਂ, ਤੂੰ ਬੈਠ।
ਬੂਟਿਆ, ਇਹ ਜਨਾਨੀਆਂ ਨਹੀਂ ਸੁਧਰ ਸਕਦੀਆਂ।
ਤੂੰ ਬੈਠ।
ਗੱਲ ਸੁਣੋ, ਅਸੀਂ ਬੈਠਾਂਗੇ ਮੂਹਰੇ, ਚਲੋ ਤੁਸੀਂ ਪਿੱਛੇ ਬੈਠੋ।